ਪਿਆਰੇ ਬੱਚੋ, ਅੱਜ ਆਪਾਂ ਕਲਾਸ 5th Punjabi ਪੁਸਤਕ ਪਾਠ ਨੰਬਰ 6 ਆਓ ਰਲ ਮਿਲ ਰੁੱਖ ਲਗਾਈਏ ਦਾ ਪਾਠ ਅਭਿਆਸ ਕਰਾਂਗੇ। ਚਲੋ, ਸਭ ਤੋਂ ਪਹਿਲਾਂ ਜ਼ੁਬਾਨੀ ਅਭਿਆਸ ਦੇਖੋ। ਰੁੱਖ ਕਿਸ ਚੀਜ਼ ਨੂੰ ਦੂਰ ਕਰਦੇ ਹਨ? ਰੁੱਖ ਜਿਹੜੀ ਹੈ ਪ੍ਰਦੂਸ਼ਣ ਨੂੰ ਦੂਰ ਕਰਦੇ ਹਨ। ਜੇਕਰ ਰੁੱਖ ਵੱਢਣਾ ਪਵੇ ਤਾਂ ਕੀ ਕਰਨਾ ਚਾਹੀਦਾ ਹੈ? ਕਿ ਜੇ ਆਪਾਂ ਇੱਕ ਰੁੱਖ ਵੱਢਦੇ ਹਾਂ ਤਾਂ ਆਪਾਂ ਨੇ ਉਹਦੇ ਬਦਲੇ ਚਾਰ ਰੁੱਖ ਹੋਰ ਲਾਣੇ ਚਾਹੀਦੇ ਹਨ। ਅਸੀਂ ਪੰਜਾਬ ਨੂੰ ਹਰਾ ਭਰਾ ਕਿਵੇਂ ਬਣਾ ਸਕਦੇ ਹਾਂ? ਅਸੀਂ ਪੰਜਾਬ ਨੂੰ ਹਰਾ ਭਰਾ ਵੱਧ ਤੋਂ ਵੱਧ ਰੁੱਖ ਲਾ ਕੇ ਬਣਾ ਸਕਦੇ ਹਾਂ। ਠੀਕ ਹੈ, ਕਵਿਤਾ ਨੂੰ ਲੈਅ ਵਿੱਚ ਗਾਓ। ਇਹ ਤੁਸੀਂ ਆਪਦੇ ਅਧਿਆਪਕ ਨੂੰ ਗਾ ਕੇ ਸੁਣਾਓਗੇ। ਠੀਕ ਹੈ, ਅੱਗੇ ਦੇਖੋ, ਕਵਿਤਾ ਵਿੱਚੋਂ ਹੇਠਾਂ ਲਿਖੇ ਪੈਰੇ ਵਿੱਚੋਂ ਦਿੱਤੇ ਗਏ ਪ੍ਰਸ਼ਨਾਂ ਦੇ ਉੱਤਰ ਲਿਖੋ। ਆਪ ਕਵਿਤਾ ਵਿੱਚੋਂ ਹੀ ਪ੍ਰਸ਼ਨ ਹੈ। ਪਹਿਲਾ ਪ੍ਰਸ਼ਨ ਹੈ, ਸਾਨੂੰ ਕਿਸ ਦੀ ਖੈਰ ਮਨਾਉਣੀ ਚਾਹੀਦੀ ਹੈ? ਸਾਨੂੰ ਰੁੱਖਾਂ ਦੀ ਖੈਰ ਮਨਾਉਣੀ ਚਾਹੀਦੀ ਹੈ। ਅੱਗੇ ਦੇਖੋ ਪ੍ਰਸ਼ਨ ਨੰਬਰ 2 ਬੱਚੋ, ਸਾਨੂੰ ਰੁੱਖਾਂ ਤੋਂ ਕੀ ਕੀ ਮਿਲਦਾ ਹੈ? ਸਾਨੂੰ ਰੁੱਖਾਂ ਤੋਂ ਸ਼ੁੱਧ ਹਵਾ, ਫਲ, ਜੜੀ ਬੂਟੀਆਂ, ਲੱਕੜ ਆਦਿ ਮਿਲਦੀਆਂ ਹਨ। ਅੱਗੇ ਦੇਖੋ ਬੱਚੋ, ਮਿਲਾਨ। ਹੇਠਾਂ ਲਿਖੇ ਵਿਰੋਧੀ ਸ਼ਬਦਾਂ ਦਾ ਮਿਲਾਨ ਕਰਨਾ ਹੈ। ਦੂਰ ਦਾ ਨੇੜੇ, ਸੁੱਖ ਕੀ ਹੋਗਾ? ਦੁੱਖ, ਵੱਢਣਾ ਲਾਉਣਾ, ਰੁੱਸਣਾ ਮਨਾਉਣਾ, ਸ਼ੁੱਧ ਅਸ਼ੁੱਧ, ਵੱਧ ਘੱਟ। ਠੀਕ ਹੈ ਬੱਚੋ, ਅੱਗੇ ਦੇਖੋ, ਸਮਝ ਆਧਾਰਿਤ ਸਿਰਜਣਾਤਮਕ ਪੱਖ ਹੈ ਇਹ। ਇਹ ਕੀ ਹੈ? ਦਰਖਤਾਂ ਦੇ ਨਾਂ ਲਿਖਣੇ ਨੇ। ਤੁਸੀਂ ਕਿਹੜੇ ਕਿਹੜੇ ਦਰਖਤ ਦੇਖੇ, ਉਹਦੇ ਨਾਂ ਲਿਖੋ, ਜਿਵੇਂ ਅੰਬ, ਤੂਤ, ਬੋਹੜ, ਪਿੱਪਲ, ਕਿੱਕਰ, ਟਾਹਲੀ। ਤੁਸੀਂ ਹੋਰ ਵੀ ਦਰਖਤਾਂ ਦੇ ਨਾਂ ਲਿਖ ਸਕਦੇ ਹੋ। ਠੀਕ ਹੈ ਬੱਚੋ, ਅੱਗੇ ਦੇਖੋ, ਇਸ 'ਚ ਰੰਗ ਭਰਨਾ ਹੈ, ਤੁਸੀਂ ਸੁੰਦਰ ਸੁੰਦਰ ਰੰਗ ਭਰਨਾ ਹੈ। ਇਹ ਦੋ ਰੁੱਖ ਦੇ ਰੱਖੇ ਨੇ, ਦੋਨਾਂ ਦੇ ਤੁਸੀਂ ਸੁੰਦਰ ਸੁੰਦਰ ਰੰਗ ਭਰਨਾ ਹੈ। ਅੱਗੇ ਦੇਖੋ, ਅੱਗੇ ਹੈ, ਰੁੱਖਾਂ ਦੀ ਮਹੱਤਤਾ ਬਾਰੇ ਇੱਕ ਲੇਖ ਲਿਖੋ। ਰੁੱਖਾਂ ਦੀ ਕੀ ਮਹੱਤਤਾ ਹੈ ਆਪਣੇ ਜੀਵਨ ਵਿੱਚ? ਦੇਖੋ, ਰੁੱਖ ਕੁਦਰਤ ਦਾ ਅਨਮੋਲ ਤੋਹਫ਼ਾ ਹਨ। ਰੁੱਖਾਂ ਦੀ ਬਦੌਲਤ ਹੀ ਇਹ ਹਰੀ ਭਰੀ ਧਰਤੀ ਅਤੇ ਸਾਡਾ ਜੀਵਨ ਖੁਸ਼ਹਾਲ ਹੈ। ਰੁੱਖ ਸੱਚੇ ਯੋਧੇ ਹਨ ਜੋ ਜਨਮ ਤੋਂ ਹੀ ਸਾਡੇ ਲਈ ਪ੍ਰਦੂਸ਼ਣ ਨਾਲ ਲੜਦੇ ਰਹਿੰਦੇ ਹਨ ਅਤੇ ਸਾਨੂੰ ਸਾਫ਼ ਸੁਥਰਾ ਵਾਤਾਵਰਨ ਦਿੰਦੇ ਹਨ। ਰੁੱਖ ਪ੍ਰਦੂਸ਼ਣ ਤੋਂ ਜ਼ਹਿਰੀਲੀ ਕਾਰਬਨ ਡਾਈਆਕਸਾਈਡ ਸੋਖ ਲੈਂਦਾ ਹਨ ਅਤੇ ਸਾਨੂੰ ਸ਼ੁੱਧ ਆਕਸੀਜਨ ਪ੍ਰਦਾਨ ਕਰਦੇ ਹਨ। ਰੁੱਖ ਸਾਨੂੰ ਜੀਵਨ ਭਰ ਖਾਣ ਲਈ ਫਲ ਅਤੇ ਅਨਾਜ ਪ੍ਰਦਾਨ ਕਰਦੇ ਹਨ। ਉਹਨਾਂ ਦੇ ਕਾਰਨ ਮੀਂਹ ਵੀ ਪੈਂਦਾ ਹੈ, ਜੋ ਸਾਨੂੰ ਪੀਣ ਲਈ ਪਾਣੀ, ਕੱਪੜੇ, ਬਾਲਣ ਲਈ ਲੱਕੜ, ਕਾਗਜ਼, ਰਬੜ, ਬਿਮਾਰੀਆਂ ਨੂੰ ਦੂਰ ਕਰਨ ਲਈ ਜੜੀ ਬੂਟੀਆਂ, ਗਰਮੀਆਂ ਵਿੱਚ ਠੰਡਕ, ਛਾਂ ਪ੍ਰਦਾਨ ਕਰਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਇਹ ਬਰਸਾਤ ਦੇ ਮੌਸਮ ਦੌਰਾਨ ਮਿੱਟੀ ਦੇ ਕਟੌਤੀ ਨੂੰ ਰੋਕਦੇ ਹਨ। ਰੁੱਖਾਂ ਦੇ ਪੱਤੇ ਜ਼ਮੀਨ ਨੂੰ ਉਪਜਾਊ ਬਣਾਉਂਦੇ ਹਨ। ਰੁੱਖ ਦੂਜੇ ਜਾਨਵਰਾਂ ਨੂੰ ਰਹਿਣ ਲਈ ਘਰ ਵਰਗਾ ਸਥਾਨ ਪ੍ਰਦਾਨ ਕਰਦੇ ਹਨ। ਰੁੱਖ ਸਾਡੇ ਜੀਵਨ ਲਈ ਬਹੁਤ ਜ਼ਰੂਰੀ ਹਨ। ਇਸ ਲਈ ਸਾਨੂੰ ਲੋਕਾਂ ਨੂੰ ਜਾਗਰੂਕ ਕਰਨਾ ਹੋਵੇਗਾ ਅਤੇ ਵੱਧ ਤੋਂ ਵੱਧ ਰੁੱਖ ਲਗਾਉਣੇ ਪੈਣਗੇ, ਤਾਂ ਜੋ ਸਾਡਾ ਭਵਿੱਖ ਸੁਰੱਖਿਅਤ ਅਤੇ ਸਾਫ਼ ਸੁਥਰਾ ਰਹੇ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। ਆਪਾਂ ਨੂੰ ਕੀ ਹੈ, ਹਮੇਸ਼ਾ ਵੱਧ ਤੋਂ ਵੱਧ ਰੁੱਖ ਲਾਣੇ ਚਾਹੀਦੇ ਹਨ ਤੇ ਰੁੱਖ ਸਾਡੇ ਜੀਵਨ ਵਿੱਚ ਬਹੁਤ ਕੀਮਤੀ ਤੇ ਇੱਕ ਅਨਮੋਲ ਤੋਹਫਾ ਹੈ। ਠੀਕ ਹੈ ਬੱਚੋ, ਓਕੇ, thank you.